ਹਾਂਜੀ, ਕਿਵੇਂ ਹੋ ਸਾਰੇ? ਤੇ ਰਾਤ ਬਹੁਤ ਹੋ ਗਈ ਆ ਤੇ ਆਪਾਂ ਬਣਾਉਣ ਲੱਗੇ ਆ, ਭੁੱਖ ਲੱਗ ਗਈ ਤੇ ਦੇਖੋ ਤਿਆਰ ਕਰਨ ਲੱਗੇ ਆ। ਕੀ ਬਣਾਉਣ ਲੱਗੇ ਆ ਆਪਾਂ?
ਸੋਆ ਚਾਪ।
ਸੋਆ ਚਾਪ।
ਹੂੰ।
ਜੇ ਥੋੜੇ ਹੱਥ ਸਾਫ਼ ਹੁੰਦੇ ਤਾਂ ਗੱਲ ਬਾਹਲੀ ਵਧੀਆ ਬਣ ਜਾਣੀ ਸੀ। ਤੇ ਤੇਲ ਮੱਚਣ ਲੱਗ ਗਿਆ।
ਮੈਂ ਆਪ ਮੱਚਿਆ ਮੈਂ।
ਤੇ ਦੇਖ ਸਕਦੇ ਹੋ, ਦੇਖਦੇ ਹਾਂ ਅੱਜ ਇਹਦਾ ਕੀ ਸੋਆ ਚਾਪ ਬਣਦਾ ਕਿ ਗੋਹਾ ਚਾਪ। ਤੇ ਆਪਣੇ ਮੁੰਡਾ ਹੀ ਬੈਠੇ ਆ, ਇਹਨੂੰ ਲੱਗੀ ਹੋਈ ਸੀ ਭੁੱਖ, ਕਹਿੰਦਾ ਮੈਂ ਕੁਛ ਖਾਣਾ ਵਾ। ਰਾਤ ਦੇ 12 ਵੱਜ ਗਏ ਆ ਤੇ ਹੁਣ ਆਪਾਂ ਬਣਾ ਕੇ ਖਾਂਦੇ ਆ, ਦੇਖਦੇ ਆ ਕੀ ਬਣਦਾ ਇਹਨਾਂ ਦਾ।
ਆ ਬਈ, ਕੀ ਬਣਦਾ।
ਤੁਹਾਨੂੰ ਦਿਖਾਉਂਦੇ ਆ ਲਾਸਟ 'ਚ ਵੀ ਇਹ ਸੋਆ ਚਾਪ ਬਣਦੀ ਆ ਕਿ ਕੀ ਬਣਦਾ।
ਤੇਲ ਦੀ ਹਰ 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 ਤਾਂ ਹੋਣ ਲੱਗ ਗਈ।
ਦੇਖ ਸਕਦੇ ਹੋ ਤੇਲ ਟੱਟਾ ਕਰ ਲਿਆ ਵਾ।
ਬਾਕੀ ਆਪਣੇ ਸ਼ੈਫ ਸਾਹਿਬ ਵੀ ਦਿਖਾ ਦਿਓ।
ਬਾਕੀ ਆਪਾਂ ਸ਼ੈਫ ਸਾਹਿਬ ਨਾਲ ਗੱਲ ਕਰਦੇ ਆ, ਦੱਸ ਸਕਦੇ ਹੋ ਤੁਸੀਂ ਇਹ 'ਚ ਕੀ ਕੀ ਪਾਇਆ ਵਾ, ਮਾੜਾ ਦੱਸ ਦਿਓ।
ਬਾ ਹੁਣ ਬਣਾ ਤਾ ਬਈ ਆਪਾਂ ਹੁਣ। ਇਹਦੇ ਚ ਪਿਆਰ ਹੀ ਪਾਇਆ ਸੀ ਨੇ।
ਅੱਛਾ, ਪਿਆਰ ਹੀ ਭਰ ਕੇ।
ਹਾਂ, ਭਰ ਕੇ ਭਰ ਕੇ ਬਈ।
ਜੇ ਥੋੜ੍ਹੇ ਹੱਥ ਸਾਫ਼ ਕਰ ਲੈਂਦੇ ਤਾਂ ਬਾਹਲਾ ਪਿਆਰ ਪਾਇਆ ਜਾਣਾ ਸੀ।
ਉਹ ਇਹ ਪਿਆਰ ਪਹਿਲਾਂ ਸੀਗਾ ਥੋੜਾ ਸਾਫ਼ ਕਰਨ ਵਾਲਾ ਹੁਣ।
ਤੇ ਦੇਖਦੇ ਆ, ਤੇ ਇਹ ਮਾੜਾ ਦੱਸ ਦਿਓ ਇਹ 'ਚ ਪਿਆ ਕੀ ਕੀ ਆ।
ਇਹਦੇ ਚ ਬਈ ਮਸਾਲਾ ਪਿਆ ਵਾ, ਗਰਮ ਮਸਾਲਾ ਪਾਤਾ, ਨੂਣ, ਮਿਰਚ, ਧਨੀਆ, ਹਰੀ ਮਿਰਚ ਤੇ ਸੋਇਆਬੀਨ ਦੀਆਂ ਬੜੀਆਂ ਨੂੰ ਆਪਾਂ ਪਹਿਲਾਂ ਡੀਪ ਫਰਾਈ ਕਰ ਲਿਆ। ਫਿਰ ਉਸ ਤੋਂ ਬਾਅਦ ਹੁਣ ਇਹਨੂੰ।
ਨਹੀਂ, ਸਾਰਿਆਂ ਤੋਂ ਪਹਿਲਾਂ ਤੁਸੀਂ ਉਹ ਤਾਂ ਦੱਸਿਆ ਨਹੀਂ ਵੀ ਤੇਲ ਵੀ ਪਿਆ ਜਾਂ ਸਟਾਰਟਿੰਗ।
ਅੱਛਾ, ਤੇਲ ਵੀ ਪਹਿਲਾਂ ਤਾਂ ਬਈ ਮੈਂ ਹੱਥ ਖਰਾਬ ਕੀਤੇ, ਫਿਰ ਮੈਂ ਬੜੀਆਂ ਧੋਤੀਆਂ।
ਬੜੀਆਂ ਕਿ ਬੜੀਆਂ?
ਹਾਂ, ਬੜੀਆਂ ਬੜੀਆਂ ਸੋਇਆਬੀਨ ਦੀਆਂ ਬੜੀਆਂ।
ਸੋਇਆਬੀਨ ਸੋਇਆ।
ਦੇਖ ਸਕਦੇ ਹੋ ਬਾਹਰ ਪੂਰਾ ਹਨੇਰਾ ਵਾ। ਲਓ, ਤੇ ਭੁੱਖ ਲੱਗ ਗਈ ਰਾਤ ਨੂੰ। ਵਿੱਚ ਜੋ ਪਿਆਜ਼ ਵਗੈਰਾ ਕਹਿੰਦੇ ਉਹ ਹੈ ਤਾਂ ਦੀਂਦੇ ਨੀਗੇ।
ਉਹ ਫਿਰ ਗੁਪਤ ਪਾਏ ਵੇ ਨਾ।
ਦੇਖ ਸਕਦੇ ਹੋ ਤੁਸੀਂ, ਦੱਸਿਓ ਵਧੀਆ ਬਣੂ ਕਿ ਨਹੀਂ ਤੁਹਾਡੇ ਹਿਸਾਬ ਨਾਲ।
ਬਾਕੀ ਤੁਸੀਂ ਅੱਗੇ ਦੇਖੀ ਚੱਲੋ, ਪੂਰਾ ਵਲੌਗ ਦੇਖਿਓ
ਬਾਕੀ ਤੁਸੀਂ ਪੂਰਾ ਬਲੌਗ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਛ ਬਣ ਰਿਹਾ। ਤੇ ਸਾਰਿਆਂ ਨੇ ਸਪੋਰਟ ਰੱਜ ਕੇ ਕਰੋ, ਦੱਬ ਕੇ ਕਰੋ, ਆਪਣਾ ਨਾ ਹੀ ਟੇਸਟ ਵੀ ਕਰੋ ਤੇ
ਟੇਸਟ ਵੀ ਕਰਿਓ।
ਤੇ ਕਮੈਂਟ 'ਚ ਨਵੀਆਂ ਨਵੀਆਂ ਰੈਸਪੀ ਦੱਸੀ ਚੱਲਿਓ।
ਆਪਣਾ ਤੇ ਨਾ ਹੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੀ ਇਹ 'ਚ ਵਧੀਆ ਲੱਗਾ ਤੇ ਕੀ ਸਹੀ ਨਹੀਂ ਲੱਗਿਆ, ਤਾਂ ਆਪਾਂ ਅਗਾਂਹ ਤੋਂ ਗਲਤੀਆਂ ਸੁਧਾਰਾਂਗੇ ਆਪਣੀਆਂ। ਤੁਸੀਂ ਦੇਖ ਸਕਦੇ ਹੋ।
ਗਲਤੀ ਤਾਂ ਕਿ ਬਾਰੇ ਗਿਆ ਨੇ ਕੀਤੀ ਹੈ ਬਾਈ, ਗਗਨੇ ਜੀ।
ਜੋ ਸਾਡਾ ਗੁਆਂਢੀ ਆ। ਤੇ ਬਾਕੀ ਆ ਇੱਧਰ ਆਪਾਂ ਗੱਲਬਾਤ ਕਰਦੇ ਹਾਂ। ਦੱਸੋ ਜੀ ਤੁਸੀਂ ਕੀ ਕਹਿਣਾ ਚਾਹੋਗੇ?
ਹਜੇ ਤਾਂ ਕੁਛ ਨਹੀਂ, ਬਾਅਦ 'ਚ ਬਣੇ ਤੋਂ ਦੱਸਦੇ ਆ।
ਨਹੀਂ, ਕੁਛ ਇੰਟਰੋਡਕਸ਼ਨ ਦਿਓ।
ਮੈਂ ਇਹਨਾਂ ਦੇ ਮਾਮੇ ਦਾ ਬੇਟਾ ਜੀ, ਨਮਸਕਾਰ।
ਜੀ ਆਇਆਂ ਨੂੰ, welcome. ਤਾਂ ਹੀ ਅੱਧੀ ਰਾਤ ਉਠਾ ਲਿਆ ਸਾਨੂੰ।
ਹਾਂਜੀ,
ਕੀ ਦੱਸੋ, ਕਰੋ ਗੱਲਬਾਤ।
ਮਾਮੇ ਦਾ ਮੁੰਡਾ ਕਹਿੰਦਾ ਲੱਗੀ ਭੁੱਖ, ਮੈਂ ਕਿਹਾ ਕਾਹਨੂੰ ਟੈਨਸ਼ਨ ਲੈਣਾ, ਤੇਰਾ ਭਰਾ ਭੁੱਖ।
ਕਿਉਂਕਿ ਆਇਆਂ ਗਿਆਂ ਦੀ ਆਗਿਆਕਾਰੀ ਕਰਨੀ ਚਾਹੀਦੀ ਆ, ਆਗਿਆ ਭਗਤੀ ਜਾਓ ਭਗਤੀ। ਤੇ ਇੱਕ ਗਾਣਾ ਸੁਣਾ, ਆਪਾਂ ਗਾਣਾ ਸੁਣਦੇ ਆ ਫਿਰ ਮਾਮੇ ਦੇ ਮੁੰਡੇ ਤੋਂ। ਗਾਣਾ ਸੁਣਾਈ ਮੁੰਡਿਆ ਇੱਕ।
ਨਹੀਂ, ਗਾਣਾ ਨਹੀਂ।
ਨਹੀਂ, ਗਾਲਾਂ ਨਹੀਂ, ਗਾਣਾ।
ਉਹ ਮਾਸੀ, ਉਹ ਮਾਸੀ,
ਗਾਲਾਂ ਨਹੀਂ ਕਿਹਾ ਮੈਂ ਤੈਨੂੰ।
ਉਹ ਮਾਸੀ ਦਾ ਮੁੰਡਾ ਗਾਉਂਦਾ ਜੀ। ਤੁਸੀਂ ਹੋਰ ਵਲੌਗ 'ਚ ਦੇਖ ਸਕਦੇ ਹੋ, ਜੇ ਤੁਸੀਂ ਪੁਰਾਣੇ ਫੋਲੋਅਰ ਤਾਂ ਦੇਖਿਆ ਹੋਊਗਾ, ਜੇ ਨਹੀਂ ਦੇਖਿਆ ਤਾਂ ਜ਼ਰੂਰ ਜਾ ਕੇ ਦੇਖਿਓ। ਆਓ ਹੁਣ ਆਪਾਂ ਦੇਖਦੇ ਹਾਂ ਰੈਸਿਪੀ ਬਾਈ ਜੀ ਦੀ।
ਤੇ ਆਪਣੀ ਇੰਸਟਾਗ੍ਰਾਮ ID ਹੈਗੀ ਪਿੰਦਰ ਨਿਊ ਸਟਾਈਲ, ਤੇ ਸਾਰਿਆਂ ਨੇ ਜਾ ਕੇ ਫੋਲੋ ਜ਼ਰੂਰ ਕਰਿਓ ਆਪਣੀ ID ਨੂੰ ਤੇ ਚੈੱਕ ਜ਼ਰੂਰ ਕਰਿਓ। ਤੇ ਉੱਤੇ ਵੀ ਆਪਾਂ ਵੀਡੀਓ ਪਾਉਂਦੇ ਹੁੰਦੇ ਆ। ਤੇ ਬਾਕੀ ਆਹ ਤੁਹਾਨੂੰ ਦਿਖਾਉਂਦੇ ਆ।